ਕੋਲ ਤਾਂ ਇਹ ਵੀ ਪ੍ਰੂਫ ਆ ਵੀ ਇਹਨੇ ਹੋਟਲ 'ਚ ਆਪਣੇ ਬॉयਫ੍ਰੈਂਡ ਨੂੰ ਬੁਲਾਇਆ ਸੀ ਨਵੇਂ ਸ਼ਹਿਰ ਵਾਲੇ ਵਰਮੇ ਨੂੰ। ਵਰਮਾ ਵਰਮੇ ਨੂੰ ਉਹਦੀ ਵਾਈਫ ਨੇ ਆਉਣ ਨਹੀਂ ਦਿੱਤਾ ਤੇ ਇਹ ਸਾਬੀ ਨਾਲ ਚੱਲ ਗਈ ਸੀ ਰੂਮ 'ਚ।
ਹੂੰ ਸਾਬੀ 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 ਹੂੰ।
ਠੀਕ ਹੈ, ਮੇਰੇ ਕੋਲ ਇਹ ਇਹ ਵ- ਇਹਨੇ ਵਰਮੇ ਨੂੰ ਬੁਲਾਇਆ ਸੀਗਾ ਕਿ ਤੂੰ ਆ ਜਾ sneha। And ਹਾਂ ਸੱਚ, ਮੇਰੇ ਮੇਰੇ ਕੋਲ ਤਾਂ ਇਹ ਇਸ ਚੀਜ਼ ਦੀ ਵੀ ਚੈਟ ਪਈ ਆ ਵੀ ਮੈਨੂੰ ਹੋਟਲ ਦੱਸ ਦੇ ਕਿਹੜਾ ਆ, ਮੈਂ ਵਰਮੇ ਨੂੰ ਦੱਸਣਾ ਆ।
ਤੇ ਉਹਨੇ ਇਹ ਕਿਹਾ ਕਿ ਮੇਰਾ ਰੇਪ ਕਰਾਇਆ ਵਾ ਤੇ ਮੇਰਾ sneha ਨੇ ਕਰਵਾਇਆ ਵਾ।
ਓਕੇ, ਠੀਕ ਹੈ।
ਹਾਂ, ਸਾਰੀ ਉਹਨੇ ਗੱਲ ਇਹ ਸਿੱਟੀ ਤੇਰੇ ਤੇ ਕਿ ਇਹਨੇ ਬੁਕਿੰਗਾਂ ਕਰਾਈਆਂ, ਇਹਨੇ ਉਦੋਂ ਦਾਰੂ ਮੰਗਾਈ, ਇਹਨੇ ਉਹ ਬੰਦੇ ਨੂੰ ਮੰਗਾਇਆ, ਉਹਦੇ ਕੋਲ ਗੰਨ ਵੀ ਸੀਗੀ, ਇਹਨਾਂ ਨੂੰ ਤਿੰਨ ਤਿੰਨ ਰੂਮ ਤਾਂ ਬੁੱਕ ਕਰਾਏ ਕਿ ਉਹਨਾਂ ਨੇ ਮੈਨੂੰ ਅੰਦਰ ਭੇਜਣਾ ਸੀਗਾ ਤੇ ਮੈਨੂੰ ਭੇਜ ਕੇ ਤੇ ਐਂਡ ਤੇ ਤੁਸੀਂ ਇੱਕ ਗੱਲ ਦੇਖੋ, ਕਹਿੰਦੀ ਵੀਰੇ ਕਿ ਜੇ ਸਭ ਕੁਝ ਸਹੀ ਸੀਗਾ ਤੇ ਫਿਰ ਕਹਿੰਦੇ ਇਹਨੇ ਵੀਡੀਓ ਕਿਉਂ ਬਣਾਈ ਹੈ, ਮੇਰੀ ਫਰੈਂਡ ਸੀਗੀ, ਇਹ ਮੈਨੂੰ ਉਠਾਉਂਦੀ, ਮੇਰੀ ਵੀਡੀਓ ਸਿਰਫ ਬਣਾਉਂਦੀ।
ਹਾਂ। ਠੀਕ ਹੈ। ਓਕੇ। ਹਮ, ਹਾਂ ਸੀਗੀ। ਹੂੰ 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 ਓਕੇ, ਠੀਕ ਹੈ।
ਹਾਂ, ਇਹ ਗੱਲ ਬੋਲੀ। ਹਾਂ ਹਾਂ, ਇਹ ਗੱਲ ਬੋਲੀ ਤੇ ਤੇਰੇ ਤੇ ਲੈ ਰੇਪ ਦਾ ਇਲਜ਼ਾਮ ਲਾਤਾ ਕੁੜੀ ਨੇ, ਤੇ ਕੀ ਉਸ ਵਾਲੀ ਕਿਹੜੀ ਗੱਲ?
ਹਾਂ ਹਾਂ, ਤੇ ਇਹ ਚ ਗੁੱਸੇ ਵਾਲੀ ਕਿਹੜੀ ਗੱਲ ਹੈ? ਉਹ ਪਾਗਲ ਹੋ ਗਏ ਹੋ ਯਾਰ ਤੁਸੀਂ, ਨਿਆਣੇ ਆ ਵੈਸੇ। ਮੇਰੇ ਕੋਲ ਕੱਲੀ ਕੱਲੀ ਫਰਕ ਦਾ ਕੱਲਾ ਕੱਲਾ ਮੇਰੇ ਤੋਂ ਪ੍ਰੂਫ ਪਿਆ ਜਿਹਦੇ ਵਿੱਚ ਇਹਨੇ ਲਿਖ।
ਮੈਂ ਉਹਨੂੰ ਬੋਲਿਆ, ਮੈਂ ਰਿਕਾਰਡਿੰਗ ਮੈਂ ਨਹੀਂ, ਮੈਂ ਉਹਨੂੰ ਬੋਲੀ ਰਿਕਾਰਡਿੰਗ 'ਚ, ਮੈਂ ਉਹਨੂੰ ਮੈਂ ਗੱਲ ਬੋਲਿਆ ਅੱਗੇ, ਮੇਰੀ ਗੱਲ ਤਾਂ ਸੁਣ।
ਨਹੀਂ ਨਹੀਂ।
ਮੈਂ ਉਹਨੂੰ ਬੋਲਿਆ, ਮੈਂ ਕਿਹਾ ਤੇਰੀ ਮੈਨੂੰ ਪਤਾ ਕਿ ਇੱਕ ਬੰਦੇ ਨਾਲ ਨਹੀਂ, ਮੈਨੂੰ ਬੜਿਆਂ ਦਾ ਪਤਾ ਲੱਗਾ, ਮੈਨੂੰ ਇੱਕ ਨੇ ਕੰਪਲੇਂਟ ਨਹੀਂ ਕੀਤੀ, ਮੈਂ ਤੇਰਾ ਕਤੇ ਨਾਂ ਨਹੀਂ ਲਿਆ।
ਹਾਂ ਹਾਂ, ਚਲੋ ਠੀਕ ਹੈ, ਮੈਨੂੰ ਇਹ 'ਚ ਕੋਈ ਗੁੱਸਾ ਨਹੀਂ ਆ ਰਿਹਾ।
ਮੈਂ ਕਿਹਾ ਮੈਂ ਕਿਹਾ ਮੈਨੂੰ ਮੈਂ ਕਿਹਾ ਮੈਂ
ਮੈਨੂੰ ਇਹ ਚੀਜ਼ ਲਾਸਟ ਦੋ ਦਿਨਾਂ ਤੋਂ ਪਤਾ ਸੀਗੀ ਵੀ ਕਿਤੇ ਨਾ ਕਿਤੇ ਬਲੇਮ ਤੁਹਾਨੂੰ ਕਿ ਤੁਹਾਨੂੰ ਲੱਗਦਾ, ਤੁਹਾਨੂੰ ਤੁਹਾਨੂੰ ਸਵੇਰੇ ਕਾਲ ਕੀਤਾ ਸੀ, ਮੈਂ ਤੁਹਾਨੂੰ ਕੀ ਕਿਹਾ ਵੀ ਮੇਰੇ ਵਿੱਚ ਇਨਵੋਲਵਮੈਂਟ ਹੈਗੀ ਆ ਨਾ, ਯਾਦ ਆ?
ਮੈਨੂੰ ਅੱਜ ਹੀ ਮੈਨੂੰ ਮੈਨੂੰ ਅੱਜ ਤੇਰੇ ਤੇਰੀ ਮੈਂ ਤੇਰੇ ਕੋਲ ਤੋਂ ਬਾਅਦ ਨਾ ਮੈਨੂੰ ਕੋਲ ਤੇਰੇ ਕੋਲ ਤੋਂ ਬਾਅਦ ਨਾ ਮੈਂ ਕੰਮ ਕਰਦਾ ਸੀ ਆਪਣਾ, ਮੈਂ ਵੈਨਕੂਵਰ ਪੋਡਕਾਸਟ ਕਰਨ ਆਇਆ, ਮੈਂ ਦੁਪਹਿਰੇ ਕੋਲ ਆਈ ਕੈਲਗਰੀ ਕੈਲਗਰੀ ਮੇਰੀ ਪਹਿਲਾਂ ਗੱਲ ਕੰਪਲੀਟ ਹੋਣ ਦੇ sneha, ਫਿਰ ਗੱਲ ਕਰੀ।
ਮੈਂ ਤੁਹਾਨੂੰ ਇਸੇ ਚੀਜ਼ ਦੀ ਇਨਵੋਲਵਮੈਂਟ ਕਹਿ ਰਹੀ ਸੀ। ਫਰੈਸ਼ੀ, ਮੇਰੀ ਗੱਲ ਸੁਣੋ, ਉਹਨੂੰ ਕਹੋ ਮੈਂ ਤੇਰਾ ਇਹ ਵਾਲੀ ਚੀਜ਼ ਤੇਰੀ ਮੈਂ ਮੰਨ ਲਈ ਵੀ ਇਹਦੇ ਵਿੱਚ sneha ਦਾ ਕਸੂਰ ਆ, ਤੂੰ ਬਾਕੀਆਂ ਦੀ ਕੀ ਐਕਸਪਲੇਨੇਸ਼ਨ ਦੇਣੀ ਹੈ ਮੈਨੂੰ, ਚੱਲ ਉਹ ਵੀ ਦੇ, ਉਹਦੇ ਵਿੱਚ ਕੌਣ?
ਮੈਂ ਇਹ ਗੱਲ ਬੋਲੀ, ਪਹਿਲੀ ਗੱਲ ਤਾਂ ਮੇਰੀ ਗੱਲ ਸੁਣ ਨਾ, ਮੈਂ ਉਹਨੂੰ ਕਿਹਾ ਕਿ ਮੈਨੂੰ ਇਹਨੂੰ ਲੱਗਾ ਕਿ ਮੈਂ ਕਹਿੰਦੀ ਤੁਹਾਨੂੰ ਤੁਹਾਨੂੰ sneha ਨੇ ਦੱਸਿਆ ਕੁਛ? ਮੈਂ ਕਿਹਾ ਮੈਨੂੰ sneha ਨੇ, ਮੈਨੂੰ ਸਹੁੰ ਲੱਗੀ, ਮੈਨੂੰ sneha ਨੇ ਕੁਛ ਨਹੀਂ ਦੱਸਿਆ। ਮੈਂ ਕਿਹਾ ਮੈਨੂੰ ਇੱਕ ਬੰਦਾ ਅਨਨੋਨ ਮੈਸੇਜ ਕਰ ਰਿਹਾ, ਮੈਂ ਕਿਹਾ ਉਹਨੂੰ ਤੇਰਾ ਪ੍ਰੂਫ ਵੀ ਭੇਜੇ, ਮੈਂ ਕਿਹਾ ਮੈਨੂੰ ਤੇਰਾ ਵੀਡੀਓ ਕਾਲ ਤੇ ਵੀਡੀਓ ਦਿਖਾਈ, ਮੈਂ ਕਿਹਾ ਮੈਨੂੰ ਉਹਨੇ ਚੈਟਾਂ ਦਿਖਾਈਆਂ ਬਾਕੀ ਮੁੰਡਿਆਂ ਨਾਲ, ਤੇ ਕਹਿੰਦੀ ਮੈਂ ਤਾਂ ਮਿਲੀ ਉਹਨੂੰ ਇੱਕ ਵਾਰੀ।
ਹਾਂ ਹਾਂ।
ਮੈਂ ਕਿਹਾ ਮੈਨੂੰ ਇਹ ਪਤਾ ਲੱਗਾ ਤੂੰ ਬਾਅਦ ਚ ਹੀ ਉਹਨੂੰ ਮਿਲਦੀ ਰਹੀ ਹੈ, ਠੀਕ ਆ?
ਓਕੇ।
ਤੇ ਕਹਿੰਦੇ ਨਹੀਂ ਮੈਂ ਮਿਲੀ ਨਹੀਂ, ਮੈਂ ਅਗਲੇ ਦਿਨ ਮੈਂ ਨਾਂ ਲਿਆ ਯਾਰ, ਮੈਂ ਨਾਂ ਲਿਆ, ਮੈਨੂੰ ਤਾਂ ਨਹੀਂ ਸਮਝ ਆਉਂਦਾ ਨਾਂ ਲਿਆ, ਲੋਕੀ ਦੇ ਅੰਦਰ ਕਿਰਤ ਦੀ ਗੱਲ ਕਰ ਸੋਚਦੇ ਸਮਝ ਰਹੇ ਆ।
ਨਹੀਂ, ਮਤਲਬ ਜਿੰਨਾ ਵੀ ਮਾੜਾ ਮੋਟਾ ਬੋਲਿਆ ਆ। ਨਹੀਂ। ਹਾਂ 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 ਹਾਂ।
ਹੁਣ ਉਹਨੇ ਉਹ ਮੈਨੂੰ ਇਹ ਆ ਕਿ ਉਹਨੇ ਇਹੀ ਸਟੋਰੀ ਚੱਲ ਮੈਨੂੰ ਦੱਸਤੀ, ਮੈਨੂੰ ਤਾਂ ਤੇਰਾ ਪਤਾ, ਤੂੰ ਮੈਨੂੰ ਗੱਲ ਦੱਸੀ ਆ, ਉਹਨੇ ਇਹੀ ਸਟੋਰੀ ਨਾ।
ਹੂੰ ਹੂੰ ਨਹੀਂ ਨਹੀਂ, ਮੇਰੀ ਗੱਲ ਸੁਣੋ, I want ready, ਮੈਂ ਤੁਹਾਨੂੰ ਸੱਚੀ ਦੱਸਾਂ, ਮੇਰੇ ਕੋਲ ਉਹ ਪ੍ਰੂਫ ਪਏ ਆ ਇਹਦੀ ਚੈਟਿੰਗਾਂ ਦੇ, ਇਹਨੇ ਮੈਸੇਜ ਡਿਲੀਟ ਕੀਤੇ ਹੋਏ ਆ ਕਿ ਹੁਣ ਮੈਂ ਮਰ ਜਾਵਾਂ, ਮੇਰੇ ਤੋਂ ਗਲਤੀ ਹੋ ਗਈ, ਇਹ ਹੈ ਉਹ ਹੈ, ਠੀਕ ਹੈ। ਹੁਣ ਮੇਰੇ ਕੋਲ ਦੋ ਆਪਸ਼ਨਸ ਆ, ਮੇਰੀ ਧਿਆਨ ਨਾਲ ਗੱਲ ਸੁਣਿਓ।
ਹਾਂ
ਇੱਕ ਕਿ ਮੈਂ ਚੈਟਸ ਡਿਸਕਲੋਜ਼ ਕਰ ਸਕਦੀ ਹਾਂ ਜਦੋਂ ਉਹਨੇ ਮੇਰੇ ਤੇ ਐਲੀਗੇਸ਼ਨ ਲਾਇਆ ਜਾਂ ਕਿਸੇ ਵੀ ਪੇਜ ਵਾਲਿਆਂ ਨੇ ਕਹਿਤਾ ਵੀ ਕਿੰਮੀ ਨੇ ਐਲੀਗੇਸ਼ਨ ਲਾਈ ਹੈ, ਤੇ ਮੈਂ ਟਾਈਮ ਨਹੀਂ ਲਾਉਣਾ, ਮੈਂ ਕੱਲ ਨਹੀਂ ਹੁੰਦੀ, ਰਾਈਟ?
ਹਾਂ ਹੂੰ ਹਾਂ
ਉਹ ਵੀ ਮੇਰੇ ਕੋਲ ਸਾਰਾ ਕੁਝ ਹੈਗਾ ਵਿਦ ਡੇਟ।
ਹੂੰ
ਸੈਕੰਡ ਥਿੰਗ, ਜਿਹੜੀ ਇਹਦੀ ਫਰੈਂਡ ਆ ਹਨਾ, ਉਹਦੀ ਮੇਰੇ ਕੋਲ ਵੌਇਸ ਰਿਕਾਰਡਿੰਗਸ ਪਈਆਂ ਆ ਕਿ ਇਹ ਇਦਾਂ ਦੀ ਹੋਈ ਆ sneha, ਇਹਨੇ ਉੱਥੇ ਗਲਤੀ ਕੀਤੀ, ਮੈਨੂੰ ਬੜਾ ਗੁੱਸਾ ਚੜਿਆ, ਮਤਲਬ ਉਹਦੇ ਸਾਰੇ ਪ੍ਰੂਫ ਪਏ ਆ।
ਹੂੰ ਹੂੰ
ਐਂਡ ਜੋ ਦੂਜਾ ਆਪਸ਼ਨ ਆ ਮੇਰੇ ਕੋਲ, ਮੈਂ ਕਰ ਸਕਦੀ ਆ, ਮੈਂ ਸਾਬੀ ਨੂੰ ਫੋਨ ਕਰ ਸਕਦੀ ਆ ਤੇ ਮੈਂ ਉਹਦੀ ਰਿਕਾਰਡਿੰਗ ਕਰ ਸਕਦੀ ਆ ਕਿ ਕਿੰਮੀ ਦੀ ਆਹ ਸਟੇਟਮੈਂਟ ਆ, ਤੇ ਮੈਂ ਉਹ- ਉਹਦਾ ਉਹਦਾ ਕਾਲ ਰਿਕਾਰਡ ਕਰ ਸਕਦੀ ਆ ਕਿ ਉਹ ਕੀ ਕਹਿੰਦਾ ਆ।
ਹੂੰ। ਸਾਬੀ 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 ਦਾ ਤਾਂ ਮੇਰੇ ਪ੍ਰੋਬਲਮ ਆ ਨਾ ਯਾਰ।
ਕਿੱਦਾਂ ਮਤਲਬ ਸਾਬੀ ਨਹੀਂ ਮੰਨਦਾ ਪਿਆ।
ਯਾਰ ਪਤਾ ਕੀ, ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਸਰ ਦਾ ਸਾਬੀ, ਮੈਂ ਇਹਨੂੰ ਮੈਨੂੰ ਨਾਮ ਚੇਤਾ ਸੀ ਸਾਬੀ। ਕਹਿੰਦੀ ਮੈਨੂੰ ਤਾਂ ਬੰਦੇ ਦਾ ਨਾਮ ਤੱਕ ਨਹੀਂ ਪਤਾ।
ਹਾਂ,
ਕਹਿੰਦੀ ਨਾਮ ਤਾਂ, ਕਹਿੰਦੀ ਕਿ ਮੈਂ ਤਾਂ ਮਿਲੀ ਉਹਨੂੰ ਪਹਿਲੇ ਦਿਨ, ਨਾਮ ਤਾਂ ਇਹਨਾਂ ਨੂੰ ਪਤਾ ਕਹਿੰਦੀ।
ਨਹੀਂ ਤੇ ਸਹੀ ਗੱਲ ਆ। ਉਹ ਇਹ ਇੱਥੇ ਉਹਨੇ ਬਿਲਕੁਲ ਸੱਚ ਕਿਹਾ ਆ ਕਿ ਤੂੰ ਕਮਰੇ 'ਚ ਚਲ ਗਈ, ਤੂੰ ਸਾਰਾ ਕੁਝ ਕਰ ਆਈ ਉਹਨੂੰ ਬੰਦੇ।
ਹਮ, ਤੇ ਉਹ ਕਹਿੰਦੀ ਇਹਨਾਂ ਨੇ ਰੂਮ ਤੇਰੇ ਤਾਂ ਹੀ ਬੁੱਕ ਕਰਾਏ ਨੇ ਕਿਉਂਕਿ ਚਾਹੁੰਦੇ ਸੀ ਕਿ ਮੇਰੇ ਨਾਲ ਏਦਾਂ ਹੋਵੇ।
ਅੱਛਾ ਤੁਸੀਂ ਚਲੋ ਏਦਾਂ, ਤੁਸੀਂ ਏਦਾਂ ਦੇਖ ਲਓ ਕਿ ਯਾਰ ਮੇਰੀ ਗੱਲ ਸੁਣੋ, ਮੇਰੇ ਕੋਲ ਤਾਂ ਸਾਰੇ ਪ੍ਰੂਫ ਹੈ ਨਾ ਸਾਰਿਆਂ ਦੇ।
ਹਾਂ।
ਜਦੋਂ ਆਪਾਂ ਜਾਂਦੇ ਆ ਨਾ, ਹੁਣ ਆਪਾਂ ਅਹ, ਸਭ ਤੋਂ ਵੱਡੀ ਗੱਲ, ਜਦੋਂ ਆਪਾਂ ਹੋਟਲ ਬੁੱਕ ਕਰਾਉਂਦੇ ਆ, ਉਹ ਭਾਵੇਂ ਮੇਰੇ ਨਾਮ ਦੀ ਬੁਕਿੰਗ ਹੈ, ਪਰ ਤੁਸੀਂ ਇਹਦੇ ਕੋਲ ਕੱਲੇ ਕੱਲੇ ਦੀ ਆਈਡੀ ਕਾਰਡ ਮੰਗਦੇ ਆ, ਆਈਡੀ ਪ੍ਰੂਫ, ਠੀਕ ਹੈ, ਜਿੰਨੇ ਵੀ ਜਣੇ ਉੱਥੇ ਹੋਊਗੇ।
ਹੂੰ ਹੂੰ ਹੂੰ
ਸੋ ਮੇਰੇ ਕੋਲ ਇਸ ਚੀਜ਼ ਦਾ ਬਹੁਤ ਵੱਡਾ ਪ੍ਰੂਫ ਹੈ ਕਿ ਐਂਜਲ ਸ਼ਿਵਮ ਸੀ, ਮਯੰਕ ਸੀ, ਮੈਂ ਸੀ, ਗਿੰਦੇ ਦੀ ਸੀਗੇ, ਠੀਕ ਹੈ। ਤੇ ਐਂਜਲ, ਸ਼ਿਵਮ ਤੇ ਮਯੰਕ ਆਪਾਂ ਇੱਕ ਰੂਮ 'ਚ ਤਾਂ ਨਹੀਂ ਸਵਾ ਸਕਦੇ ਨਾ, ਉਹ ਦੋਨੋਂ ਕਪਲ ਹੈ ਤੇ ਨਾਲ ਉਹਦਾ ਭਰਾ ਆ, ਤੁਸੀਂ ਸਮਝ ਸਕਦੇ ਹੋ ਨਾ।
ਹੂੰ ਹੂੰ
ਮਯੰਕ ਦਾ ਇੱਕ ਅੱਡ ਰੂਮ ਹੀ ਹੋਣਾ ਸੀ। ਜਦ ਉਹ ਰੂਮ ਦੇ ਵਿੱਚ ਤੂੰ ਸਾਬੀ ਨੂੰ ਬੁਲਾ ਲਿਆ ਤੇ ਮਯੰਕ ਉਹਨਾਂ ਦੇ ਨਾਲ ਸੁੱਤਾ ਆ, ਤੇ ਮੇਰੇ ਕੋਲ ਤਾਂ ਕੱਲੇ ਕੱਲੇ ਦੇ ਪ੍ਰੂਫ ਹੈ। ਸਭ ਤੋਂ ਵੱਡੀ ਗੱਲ, ਜਿਹੜਾ ਹੋਟਲ ਆ ਉਹ ਮੇਰੇ ਚਾਚੂ ਦਾ ਆ, ਤੇ ਜੇ ਮੈਨੂੰ ਉੱਥੋਂ ਡਿਟੇਲ ਕਢਵਾਉਣੀ ਵੀ ਪਈ ਵੀ ਇੱਥੇ ਕਿਹਦੇ ਕਿਹਦੇ ਪ੍ਰੂਫ ਲੱਗੇ ਆ ਛੇ ਦਸੰਬਰ ਦੀ ਰਾਤ ਨੂੰ।
ਹੂੰ ਕਿਹੜੀ ਡਿਟੇਲ? ਹੁਣ ਤਾਂ ਇੰਨਾ ਚਿਰ ਹੋ ਗਿਆ, ਡਿਟੇਲ ਤੇਰੇ ਕੋਲ ਕਿੱਥੋਂ ਨਿਕਲਣੀ ਹੈ? ਸਭ ਕੁਝ ਡਿਲੀਟ ਹੋ ਗਿਆ ਗਲਤੀ।
ਯਾਰ ਡਿਲੀਟ ਕੈਮਰਾ ਰਿਕਾਰਡਿੰਗ ਹੋ ਜਾਂਦੀ ਆ ਤਿੰਨ ਮਹੀਨੇ ਬਾਅਦ, ਪਰ ਜਿਹੜੀ ਡਿਟੇਲ ਹੁੰਦੀ ਆ ਨਾ ਵੀ ਇੱਥੇ ਕਿਹਦੇ ਕਿਹਦੇ ਪ੍ਰੂਫ ਲੱਗੇ ਆ।
ਤੇ ਮੈਂ ਤਾਂ ਹੀ ਕਿਹਾ ਸੀ ਪਹਿਲੇ ਦਿਨ, ਫਸਟ ਡੇ ਤੈਨੂੰ ਮੈਂ ਕਿਹਾ ਸੀ ਕਿ ਨੈਟ ਤੇ ਗੱਲ ਆਉਣ ਤੋਂ ਪਹਿਲਾਂ ਇਹਦੇ ਘਰ ਵਾਲੇ ਨੂੰ ਤੂੰ ਖੁਦ ਦੱਸ ਦੇ, ਭਾਵੇਂ ਐਂਜਲ ਨੂੰ ਨਹੀਂ ਦੱਸਣ ਕਿ ਇਹ ਇਦਾਂ ਕਰ ਰਹੀ ਹੈ।
ਮੈਨੂੰ ਤੁਸੀਂ ਮੈਨੂੰ ਪਹਿਲੀ ਗੱਲ ਤਾਂ ਇਸ ਚੀਜ਼ ਦੀ ਝੂਠ ਨਾ ਬੋਲਿਓ ਕਿ ਉਹਨੇ ਇਹ ਸਟੇਟਮੈਂਟ ਮੇਰੇ ਖਿਲਾਫ ਦਿੱਤੀ ਆ ਇੰਨੀ ਕਿ ਮੇਰਾ ਰੇਪ ਕਰਾਇਆ ਗਿਆ ਆ।
ਹੰਡਰਡ ਪਰਸੈਂਟ sneha, ਹੰਡਰਡ ਪਰਸੈਂਟ sneha, ਮੇਰੇ ਕੋਲ ਰਿਕਾਰਡਿੰਗ ਆ, ਸੁਣਨੀ ਹੁਣੇ?
ਮੈਨੂੰ ਝੂਠ ਨਾ ਬੋਲਿਓ।
ਸੁਣਨੀ ਸੁਣਨੀ ਰਿਕਾਰਡਿੰਗ, ਰੇਪ ਵਾਲਾ ਪਾਰਟ ਸੁਣਨਾ ਹੁਣੇ?
ਇਹ ਚੀਜ਼ ਇਹ ਕਹਿ ਰਹੀ ਹੈ ਕਿ ਮੈਂ ਬੋਲੂੰਗੀ ਅੱਗੇ, ਕਿ ਮਤਲਬ ਮੈਂ ਆਹੀ ਮੈਂ ਆਹੀ ਸਟੇਟਮੈਂਟ ਦੇਣੀ ਆ ਜੇ ਕੱਲ ਨੂੰ ਗੱਲ ਬਾਹਰ ਆ ਗਈ।
ਇਹ ਨਹੀਂ ਇਹਨੇ ਕਿਹਾ, ਇਹ ਨਹੀਂ ਇਹਨੇ ਗੱਲ ਕਹੀ, ਪਰ ਇਹਨੇ ਜਦੋਂ ਮੈਨੂੰ ਇਹ
ਮਤਲਬ ਜੇ ਤੁਹਾਨੂੰ ਇਹ ਸਟੇਟਮੈਂਟ ਦੇ ਰਹੀ ਹੈ ਤੇ ਮਤਲਬ ਇਹਨੇ ਆਹੀ ਸਟੇਟਮੈਂਟ ਹਰ ਐਂਡ ਸਭ ਤੋਂ ਵੱਡੀ ਗੱਲ ਤੇ ਬਾਅਦ ਚੋਂ ਵੀ ਮੈਨੂੰ ਮਿਲਦੇ ਰਹੇ ਆ ਉਸ ਤੋਂ ਬਾਅਦ, ਠੀਕ ਆ, ਮੇਰੇ ਕੋਲ ਉਸ ਚੀਜ਼ ਦੇ।
ਪਹਿਲੀ ਹਾਂ, ਬਾਅਦ ਚ ਵੀ ਤੈਨੂੰ ਮਿਲ ਰਿਹਾ, ਕੁੜੀ ਇੰਨੀ ਬੇਵਕੂਫ ਹੈ ਨਹੀਂ ਕਿ ਦਾਰੂ ਕਿਹੜੇ ਨੇ ਜ਼ਿੰਦਗੀ ਦਾਰੂ ਕਿਹੜਾ ਨੇ ਮੰਨ ਮੈਂ ਮੰਨੀ ਵੀ।
ਹਾਂ, ਤੇ ਜਿਹੜੀ ਕੁੜੀ ਦਾ ਇੰਨਾ ਕਰੈਕਟਰ ਨਾ ਉਹਦਾ, ਹਾਂ
ਕਹਿੰਦੀ ਮੈਂ ਪਹਿਲੀ ਵਾਰ ਦਾਰੂ ਨਹੀਂ ਪੀਤੀ, ਮੈਂ ਦਾਰੂ ਪਹਿਲਾਂ ਪੀਂਦੀ ਸੀਗੀ, ਦਾਰੂ ਤਾਂ ਮੈਂ ਪਹਿਲੀ ਵਾਰ ਨਹੀਂ ਪੀਤੀ, ਠੀਕ ਆ।
ਹਾਂ ਹੂੰ
ਉਹ ਗਈ, ਇਹਨੇ ਮੈਨੂੰ ਸਟਾਰਟਿੰਗ ਇਹੀ ਗੱਲ ਤੇ ਕੀਤੀ, ਵੀਰੇ ਸਾਡੇ ਪਹਿਲਾਂ ਲੜਾਈ ਬੜੀ ਰਹਿੰਦੀ ਸੀਗੀ। ਫਿਰ ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਜਦੋਂ ਇਹ ਗੱਲ ਹੋਈ, ਜਦੋਂ ਆਪਣੀ ਲੜਾਈ ਹੁੰਦੀ, ਤੁਹਾਡੀ ਲੜਾਈ ਹੁੰਦੀ ਸੀ, ਬੰਦਾ ਤੋਂ ਬਹਿ ਬਹਿ ਕੇ ਜਾਂਦਾ ਕਦੇ ਨਾ ਹਸਬੈਂਡ ਦਾ ਕੋਈ ਗੁੱਡ ਨਾ ਹੁੰਦਾ ਹੋਵੇ।
ਹੂੰ
ਤੇ ਕਹਿੰਦੀ ਨਹੀਂ ਨਹੀਂ ਵੀਰੇ, ਇਦਾਂ ਦੀ ਕੋਈ ਨਹੀਂ, ਬਸ ਹਾਂ ਲੜਾਈ ਹੋਈ ਸੀ ਸਾਡੀ।
ਹੂੰ
ਪਵਨ ਮੈਨੂੰ ਕਹਿੰਦਾ ਹੋਟਲ 'ਚ ਨਹੀਂ ਰੁਕਣਾ, ਹੋਟਲ 'ਚ ਮੈਨੂੰ ਧੱਕੇ ਨਾਲ ਰਕਾਇਆ। ਕਹਿੰਦੀ ਸ਼- sneha ਦਾ ਘਰ ਇ- ਇਹ ਬਿਲਕੁਲ ਲੱਗ ਗਿਆ, ਇਹ ਹੋਟਲ 'ਚ ਪਾਰਟੀ ਕਾਹਤੋਂ ਕਰ ਰਹੀ ਸੀ? ਆਪਾਂ ਇਹਨੂੰ ਕਿਹਾ ਘਰੇ ਚੱਲ, ਘਰੇ ਕਾਹਤੋਂ ਨਹੀਂ ਗਈ? ਤੇ ਵੀਰੇ ਕਹਿੰਦੀ ਵੀਰੇ
ਨਹੀਂ, ਤੂੰ ਉਹਨੂੰ ਕਹੋ ਕਿ ਦਸ ਜਣੇ ਸੀਗੇ, ਮੈਂ ਦਸ ਜਣੇ ਘਰੇ ਰੱਖਣੇ ਸੀ, ਤੂੰ ਆਪ ਕਾਮਨ ਸੈਂਸ ਆ।
ਕਹਿੰਦੀ ਵੀਰੇ ਅਗਲੇ ਦਿਨ ਨਾ, ਕਹਿੰਦੀ ਮੈਂ ਇਹਨੂੰ, ਕਹਿੰਦੀ ਮੈਂ ਅਗਲੇ ਦਿਨ ਇਹੀ ਉੱਠ ਕੇ ਕਿਹਾ, ਮੈਂ ਇਹੀ ਕਿਹਾ ਕਿ ਮੇਰਾ ਰਾਤੀ ਉਦੋਂ ਰੇਪ ਹੋਇਆ, ਠੀਕ ਆ। ਕਹਿੰਦੀ ਮੈਨੂੰ ਕਹਿੰਦੀ ਮੈਨੂੰ ਤਾਂ ਮੈਂ ਪੰਜ ਦਿਨ ਘਰੋਂ ਨੀ ਨਿਕਲੀ, ਮੇਰਾ ਰੇਪ ਹੋਇਆ।
ਬੈਗ ਤਾਂ ਮੈਂ ਕੱਢ ਹੂੰ ਨਾ ਮੈਂ ਆਪੇ ਜਾਵਾਂਗੀ।
ਤੇ ਕਹਿੰਦੀ sneha ਦੇ ਵਿੱਚ ਪੂਰੀ ਇਨਵੋਲਵਮੈਂਟ ਆ।
ਹੂੰ
ਕਹਿੰਦੀ ਮੈਨੂੰ ਪਤਾ ਨਹੀਂ ਲੱਗਦਾ, ਕਹਿੰਦੀ ਮੈਂ ਇਹਦੇ ਕੇ ਬਾਰੇ ਕਿਸੇ ਨੂੰ ਮਾੜਾ ਕਦੇ ਬੈਕ ਤੇ ਨਹੀਂ ਬੋਲਿਆ, ਪਰ ਇਹ ਮੇਰੇ ਨਾਲ ਏਦਾਂ ਕਿਉਂ ਕਰਦੀ ਪਈ, ਮੈਨੂੰ ਇਹ ਨਹੀਂ ਸਮਝ ਸਮਝ ਲੱਗਦੀ, ਮੇਰੇ ਨਾਲ ਹਮੇਸ਼ਾ ਏਦਾਂ ਕਰਦੀ।
ਨਹੀਂ, ਮੈਂ ਇਹਦੇ ਨਾਲ ਕੀ ਕਰਦੀ ਪਈ ਆ?
ਮੈਂ ਕਿਹਾ ਤੁਸੀਂ ਤਾਂ ਬਾਅਦ ਚ ਵੀ ਇਕੱਠੇ ਸੀ। ਕਹਿੰਦੀ ਹਾਂ, ਮੈਂ ਇਹੀ ਸੋਚਦੀ ਹਾਂ ਕਿ ਇੰਨਾ ਮੇਰੇ ਨਾਲ ਗੰਦਾ ਕਰਕੇ ਤੇ ਉਸ ਤੋਂ ਬਾਅਦ ਮੇਰੇ ਨਾਲ ਕਿੱਦਾਂ ਦੁਬਾਰਾ ਮਿਲ ਸਕਦੀ ਹੈ।
ਨਹੀਂ ਨਹੀਂ, ਹਾਏ, ਤੇ ਮੇਰੇ ਕੋਲ ਤਾਂ ਚੈਟਿੰਗ ਪਈਆਂ ਹੈਗੀਆਂ। ਹੁਣ ਬਾਹਰ ਜਾਣ ਤੋਂ ਪਹਿਲਾਂ ਵੀ, ਤੂੰ ਮੈਨੂੰ ਮਿਲ ਕੇ ਜਾ, ਤੂੰ ਮੈਨੂੰ ਮਿਲ ਕੇ ਜਾ, ਤੂੰ ਨਹੀਂ ਆਉਣਾ ਫਿਰ। ਮੇਰੇ ਕੋਲ ਤਾਂ ਫਿਰ ਸਾਰਾ ਕੁਝ ਪਿਆ ਆ, ਬੋਲੇ ਕੱਲੀ ਕੱਲੀ ਚੀਜ਼।
ਯਾਰ ਪਿਆ ਤਾਂ ਤੇਰੇ ਕੋਲ ਵੀ ਪਿਆ ਤਾਂ ਤੇਰੇ ਕੋਲ ਆ, ਠੀਕ ਆ, ਪਰ ਮੈਂ ਤੈਨੂੰ ਹੁਣੇ ਸਮਝਾ ਗਿਆ।
ਕੀ ਚਾਹੁੰਦੇ ਆ ਤੁਸੀਂ? ਹੁਣ ਬਾਹਰ ਜਾਣ ਤੋਂ ਪਹਿਲਾਂ ਮੈਨੂੰ ਇਹਦੇ ਬਹੁਤ ਮੈਸੇਜਸ ਆਏ ਹੋਏ ਆ ਕਿ ਤੂੰ ਜਦੋਂ ਇਹ ਚੱਲ ਗਈ ਹੈ ਮੈਨੂੰ, ਚਲੋ ਚਲੋ ਸਾਰੀ ਗੱਲ ਛੱਡੋ, ਮੈਨੂੰ ਪਰਸੋਂ ਮੈਸੇਜ ਆਇਆ ਕਿ ਤੂੰ ਤਾਂ ਯਾਰ ਮੈਨੂੰ ਭੁੱਲ ਗਈ ਆ।
ਹਾਂ, ਤੇ ਮੈਂ ਤੈਨੂੰ ਉਹੀ ਤਾਂ ਗੱਲ ਦੱਸ ਰਿਹਾ ਕਿ ਤੇਰੇ ਕੋਲ ਸਭ ਕੁਝ ਹੋਊਗਾ, ਤੇਰੇ ਕੋਲ ਤੇਰੇ ਕੋਲ ਦੁਨੀਆ ਦਾ ਸਾਰਾ A to Z proof ਹੋਊਗਾ ਤਾਂ, ਪਰ ਇੱਕ ਵਾਰੀ ਜਦੋਂ ਅਸੀਂ
ਹਾਂ, ਨਾਲੇ ਸਭ ਤੋਂ ਵੱਡੀ ਗੱਲ, ਜਿੰਨਾ ਏਦਾਂ ਰਾਤੀ ਕੁਛ ਹੋਇਆ ਹੁੰਦਾ ਨਾ, ਉਹ ਅਗਲੇ ਦਿਨ ਮੇਰੇ ਘਰ ਰੁਕੀ, ਉਹ ਮੇਰੇ ਘਰ ਕਦੀ ਵੀ ਨਹੀਂ ਰੁਕਦੀ। ਅਗਲੀ ਚੀਕ ਝਾੜਾ ਪਾਉਂਦੀ, ਕੁਛ ਕਹਿੰਦੀ, ਕੁਛ ਕਰਦੀ, ਸਮਝ ਆਈ? ਆਪਣੇ ਘਰੇ ਜਾਂਦੀ ਗੁੱਸੇ 'ਚ, ਅਗਲੇ ਦਿਨ ਮੇਰੇ ਕੋਲ ਘਰ ਰੁਕ ਕੇ ਗਈ ਆ, ਠੀਕ ਆ? ਐਂਡ ਮੇਰੇ ਕੋਲ ਹਰ ਇੱਕ ਚੀਜ਼ ਦਾ ਪ੍ਰੂਫ ਆ ਸੀ, ਏਦਾਂ ਦੀਆਂ ਚੀਜ਼ਾਂ ਬੋਲ ਨਹੀਂ ਸਕਦੀ। ਕੀ ਚਾਹੁੰਦੇ ਆ ਤੁਸੀਂ ਹੁਣ?
ਉਹ ਮੈਨੂੰ ਤੇ ਮੈਨੂੰ ਤੇ ਆਪ ਹੀ ਸਮਝ ਨਹੀਂ ਆ ਰਿਹਾ।
ਐਟ ਐਂਡ ਕੀ ਕਹਿ
ਮੈਂ ਤਾਂ ਤੈਨੂੰ ਉਹ ਫੋਨ ਲਾਇਆ ਵਾ ਕਿ ਇਹਦਾ ਹੁਣ ਤੇਰਾ ਦਿਮਾਗ, ਮੈਨੂੰ ਮੈਨੂੰ ਲੱਗਦਾ ਤੇਰਾ ਦਿਮਾਗ ਬਹੁਤ ਤੇਜ਼ ਆ, ਤੂੰ ਕਰੇਂਗੀ ਇਹ ਚੀਜ਼ ਦਾ ਹੱਲ ਕੋਈ, ਮੈਂ ਤਾਂ ਪੁੱਛਿਆ।
ਤੁਹਾਨੂੰ ਲੱਗਦਾ ਮੇਰਾ ਤੇਜ਼ ਹੈ? ਮੈਂ ਤਾਂ ਸਾਫ ਥੱਥੀ ਆ।
ਬਸ ਇਹ ਤਾਂ ਚਲੋ ਤੂੰ ਇਹਦਾ ਤਾਰੀਫ ਤੂੰ ਖੁਦ ਮੰਨਣ ਵਾਲੀ ਗੱਲ ਹੋ ਗਈ, ਵਧੀਆ ਗੱਲ ਆ। That's a very nice girl.
ਤੇ ਹੈਗੀ ਆ ਮੈਂ, ਮੈਨੂੰ ਪਤਾ ਆ ਯਾਰ।
ਹਾਂ, ਤੇ ਤੈਨੂੰ ਮੈਂ ਤਾਂ ਹੀ ਤਾਂ ਥੱਥੀ ਨੂੰ ਸਮਝਾਇਆ ਸੀ ਪਹਿਲਾਂ ਕਿ ਇਹਦੇ ਬਾਹਰ ਆਉਣ ਤੋਂ ਪਹਿਲਾਂ ਇਹਦੇ ਘਰ ਵਾਲੇ ਨੂੰ ਦੱਸ ਦੇ ਖੁਦ।
ਮੇਰੀ ਗੱਲ ਸੁਣੋ, ਇਹੀ ਚੀਜ਼ ਮੈਨੂੰ ਨਹੀਂ ਲੱਗਦੀ ਸੀ। ਇਹ ਚੀਜ਼ ਮੈਨੂੰ ਕੱਲ ਦੇ ਦੋ ਵਾਰੀ, ਇੱਕ ਪਹਿਲਾਂ ਮੈਨੂੰ ਮੰਮਾ ਨੇ ਕਿਹਾ, ਠੀਕ ਆ, ਫਿਰ ਮੈਨੂੰ ਇੱਕ ਮੁੰਡਾ ਆ ਜਿਹੜਾ ਇਹਦੇ ਵੀ ਨੋਨ ਚ ਆ, ਮੇਰਾ ਫਰੈਂਡ ਆ ਹਨਾ, ਤੇ ਮੈਨੂੰ ਉਹਦਾ ਫੋਨ ਆਇਆ ਤੁਹਾਡੀ ਵੀਡੀਓ ਦੇਖ ਕੇ।
ਪਰ ਕੱਲ ਕੋਈ ਸੀ। ਹੂੰ ਮੈਨੂੰ ਤਾਂ ਇਹ ਤੱਕ ਕਹਿੰਦੀ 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 ਵੀਰੇ, ਕਹਿੰਦੀ ਵੀਰੇ, ਕਹਿੰਦੀ ਪਤਾ ਕੀ ਹੋਇਆ, ਕਹਿੰਦੀ ਜਿੱਦਣ ਮੇਰੇ ਨਾਲ ਇਹ ਹੋਇਆ ਨਾ, ਅਗਲੇ ਦਿਨ ਮੈਨੂੰ ਕਮੈਂਟ ਆਉਣ ਲੱਗ।
ਸੱਚੀ ਮੇਰੀ ਗੱਲ ਸੁਣੋ, ਮੇਰੇ ਕੋਲ ਤਾਂ ਇਹ ਵੀ ਪ੍ਰੂਫ ਆ ਵੀ ਇਹਨੇ ਹੋਟਲ 'ਚ ਆਪਣੇ ਬॉयਫ੍ਰੈਂਡ ਨੂੰ ਬੁਲਾਇਆ ਸੀ ਨਵੇਂ ਸ਼ਹਿਰ ਵਾਲੇ ਵਰਮੇ ਨੂੰ। ਵਰਮਾ ਵਰਮੇ ਨੂੰ ਉਹਦੀ ਵਾਈਫ ਨੇ ਆਉਣ ਨਹੀਂ ਦਿੱਤਾ ਤੇ ਇਹ ਸਾਬੀ ਨਾਲ ਚੱਲ ਗਈ ਸੀ ਰੂਮ 'ਚ।
ਹੂੰ ਸਾਬੀ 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 ਹੂੰ
ਠੀਕ ਹੈ, ਮੇਰੇ ਕੋਲ ਇਹ ਇਹ ਵ- ਇਹਨੇ ਵਰਮੇ ਨੂੰ ਬੁਲਾਇਆ ਸੀਗਾ ਕਿ ਤੂੰ ਆ ਜਾ sneha। And ਹਾਂ ਸੱਚ, ਮੇਰੇ ਮੇਰੇ ਕੋਲ ਤਾਂ ਇਹ ਇਸ ਚੀਜ਼ ਦੀ ਵੀ ਚੈਟ ਪਈ ਆ ਵੀ ਮੈਨੂੰ ਹੋਟਲ ਦੱਸ ਦੇ ਕਿਹੜਾ ਆ, ਮੈਂ ਵਰਮੇ ਨੂੰ ਦੱਸਣਾ ਆ।
ਚੱਲ ਮੈਨੂੰ ਇਦਾਂ ਕਰ ਰਹੀ, ਪਤਾ ਕੀ ਕਰਦੇ ਆ, ਇਹਦਾ ਵੀ ਹੋਰ ਹੱਲ ਨਹੀਂ ਹੈਗਾ ਇਹ ਤਾਂ
ਹੂੰ ਤੇ ਫਿਰ ਮੇਰੀ ਗੱਲ ਤੇ ਫਿਰ ਮੇਰੀ ਇੱਕ ਗੱਲ ਸੁਣੋ, ਜੇ ਤੁਸੀਂ ਸਿੱਧੇ ਹੀ ਹੋਣਾ ਆ ਨਾ, ਤੁਸੀਂ ਕਿਵੇਂ ਨੂੰ ਫੋਨ ਲਾਓ ਉਹਨੂੰ, ਜਾਂ ਜੇ ਤੁਹਾਡੇ 'ਚ ਹਿੰਮਤ ਹੈਗੀ ਆ ਦੱਸਣ ਦੀ ਕਿ ਨਹੀਂ, ਪਰ ਚਲੋ ਉਹ ਤਾਂ ਟ- ਚੀਜ਼ ਹੋਣੀ ਨਹੀਂ ਨਾ, ਜੇ ਉਸ ਚੀਜ਼ ਤੇ ਇਨਵੈਸਟੀਗੇਸ਼ਨ ਹੁੰਦੀ ਹੈ ਜਾਂ ਕੁਝ ਵੀ ਹੈ, ਫਿਰ ਫਿਰ ਮੈਨੂੰ ਦੁਨੀਆ ਦਾ ਨਹੀਂ ਪਤਾ, ਪਰ ਮੈਨੂੰ ਇੰਨਾ ਪਤਾ ਮੈਂ ਇਸ ਚੀਜ਼ ਨੂੰ ਪ੍ਰੂਫ ਕਰ ਸਕਦੀ ਹਾਂ, ਹਰ ਜਗ੍ਹਾ ਤੇ ਪ੍ਰੂਫ ਕਰ ਸਕਦੀ ਹਾਂ।
ਪ੍ਰੂਫ। ਹੂੰ ਉਹ ਯਾਰ ਇਨਵੈਸਟੀਗੇਸ਼ਨਾਂ ਦੇ ਇਨਵੈਸਟੀਗੇਸ਼ਨ ਪ੍ਰੂਫ ਬਾਅਦ 'ਚ ਕੌਣ ਦੇਖਦਾ? ਇਨਵੈਸਟੀਗੇਸ਼ਨ ਦਾ ਇਨਵੈਸਟੀਗੇਸ਼ਨ ਤੋਂ ਪੈਂਤੀ ਲੱਖ ਵਾਲੀ ਕੁੜੀ ਵੀ ਦੇ ਰਹੀ ਕਿ ਮੈਂ ਪੈਂਤੀ ਲੱਖ ਨਹੀਂ ਖਾਦਾ, ਤੇ ਪੈਂਤੀ ਲੱਖ ਥੋੜੀ ਪਤਾ ਲੱਗਣਾ।
ਫਰੈਸ਼ੀ ਮੈਨੂੰ ਉਹਦਾ ਨਹੀਂ ਪਤਾ, ਪਰ ਮੇਰੇ ਕੋਲ ਉਹਦੇ ਕੋਲ ਇਦਾਂ ਦੇ ਕੁਝ ਪ੍ਰੂਫ ਨਹੀਂ ਆ। ਉਹਨੇ ਪੋਡਕਾਸਟ 'ਚ ਬੋਲਿਆ ਆ, ਮੈਨੂੰ ਬੋਲਣ ਦੀ ਲੋੜ ਨਹੀਂ ਪੈਣੀ, ਮੇਰੇ ਤੋਂ ਇਦਾਂ ਦੀਆਂ ਚੀਜ਼ਾਂ ਪਈਆਂ ਆ।
ਬਸ ਫਿਰ ਉਹ ਜਦੋਂ ਮੈਂ ਕੱਲ ਨੂੰ ਫੋਨ ਕਰੂੰਗਾ, ਮੈਂ ਵਰਮਾ ਕੌਣ ਆ ਇਹਨੂੰ ਪੁੱਛ, ਬਸ ਇੰਨਾ ਕਹੂੰਗਾ, ਇਹਨੇ ਆਪੇ ਦੱਸ ਦੇਣਾ ਜੇ ਵਰਮਾ ਕੌਣ ਆ।
ਹਾਂ ਹਾਂ ਹਾਂ। ਹੂੰ ਤੁਸੀਂ ਪਤਾ ਕੀ ਕਹੀਓ, ਮੇਰੀ ਗੱਲ ਸੁਣੋ ਫਿਰ।
ਹੂੰ ਹੂੰ
ਤੁਸੀਂ ਉਹਨੂੰ ਫੋਨ ਕਰਨਾ ਹੈ, ਠੀਕ ਹੈ?
ਹੂੰ
ਤੁਸੀਂ ਉਹਨੂੰ ਕਹਿਣਾ, ਦੇਖ ਕਿੰਨੀ ਮੈਂ sneha ਨਾਲ ਗੱਲ ਕੀਤੀ ਹੈ, ਉਹ ਕਹਿੰਦੀ ਇਹ।
ਨਹੀਂ ਨਹੀਂ ਨਹੀਂ, ਮੈਂ sneha ਨਾਲ ਨਹੀਂ ਗੱਲ ਕਰਨੀ, ਮੈਂ ਕਹਿਣਾ sneha ਨਾਲ ਗੱਲ ਨਹੀਂ, ਮੈਂ ਨਹੀਂ, ਮੈਂ ਕਹਿਣਾ ਕਿ ਯਾਰ ਤੂੰ ਤੈਨੂੰ ਗੱਲ ਤੈਨੂੰ ਗੱਲ ਟੋਕਣ ਦੀ ਨਵੀਂ ਆਦਤ ਪੈ ਗਈ, ਤੂੰ ਗੱਲ ਸੁਣ ਪੂਰੀ ਚੰਗੀ ਤਰ੍ਹਾਂ,
ਚਲੋ ਤੁਸੀਂ ਕੋਈ ਗੱਲ ਨਾ ਕਰਿਓ, ਤੁਸੀਂ ਕਹੋ ਮੈਨੂੰ ਭੇਜ, ਤੁਸੀਂ ਕਹੋ ਤੁਸੀਂ ਸਭ ਤੋਂ ਸਾਬੀ ਨੂੰ ਛੱਡ ਦੇ। ਮੇਰੀ ਗੱਲ ਸੁਣੋਗੇ ਇੱਕ ਮਿੰਟ?
ਮੇਰੀ ਗੱਲ ਸੁਣ ਤੂੰ।
ਬੋਲੋ।
ਇਹਨੂੰ ਸੁਨਿਆਰੇ ਦਾ ਪੁੱਛ, ਫਿਰ ਇਹਦੇ ਰਿਐਕਸ਼ਨ ਦੇਖਣਾ ਮੈਂ।
ਹਾਂ ਹਾਂ, ਬੋਲੋ।
ਇਹਨੂੰ ਸੁਨਿਆਰੇ ਦਾ ਪੁੱਛ, ਫਿਰ ਇਹਦੇ ਰਿਐਕਸ਼ਨ ਦੇਖਣਾ ਮੈਂ।
ਹਾਂ ਹਾਂ, ਤੁਸੀਂ ਸਾਰੀ ਗੱਲ ਛੱਡੋ, ਇਹਨੂੰ ਕੁਝ ਆਪਣੇ ਜਿਮ ਟ੍ਰੇਨਰ ਦਾ ਦੱਸ ਚੱਲ।
ਹੂੰ, ਜਿਮ ਟ੍ਰੇਨਰ ਦਾ, ਚੱਲ ਠੀਕ ਆ। ਚਾਰਾਂ ਦਾ ਨਾਂ ਲੈ ਜਾਣਾ।
ਹਾਂਜੀ, ਠੀਕ ਆ। ਇਨ- ਇਨ- ਇਹਨੂੰ ਹਾਂ, ਹੁਣ ਇਹਨੂੰ ਇੰਨੀ ਗੱਲ ਕਹੀਓ ਕੋ ਦੇਖ ਕਿੰਨੀ ਵਰਮੇ ਵਰਮੇ ਦਾ।